ਤੇ ਮੈਂ ਬਾਪੂ ਜੀ ਤੋਂ ਬਗੈਰ ਜਾ ਕੇ ਤੇ ਸਪੀਕਰ ਲੈ ਆਇਆ, ਤੇ ਮੈਨੂੰ ਉਹਨਾਂ ਮਨਾ ਵੀ ਕੀਤਾ ਵੀ ਨਾ ਲਿਆਵੀਂ। ਮੈਂ ਜਾ ਕੇ ਤੇ ਉਹ ਲਾਤਾ। ਜਿਸ ਵੇਲੇ ਮੈਂ ਉਹਨੂੰ ਔਨ ਕੀਤਾ ਤੇ ਉਹਦੇ ਵਿੱਚ ਪਟਾਕਾ ਪਿਆ, ਸਾਰਾ ਦਾ ਸਾਰਾ ਸੜ ਕੇ ਹਟ ਗਿਆ। ਤੇ ਮੈਨੂੰ ਕਹਿੰਦੇ, ਵੇਖ ਲਿਆ, ਲੈ ਆਂਦਾ ਸੀ ਉਹ, ਤੈਨੂੰ ਕਿਹਾ ਸੀ ਨਾ ਲਿਆਵੀਂ। ਉਹਨਾਂ ਦੇ ਅੰਦਰ ਅੰਤਰਜਾਮਤਾ, ਕਮਾਈ ਤੇ ਬਖਸ਼ਿਸ਼ ਬੜੀ ਸੀ। ਉਹਨਾਂ ਦੇ ਦਰਸ਼ਨ, ਉਹਨਾਂ ਦੇ ਕੀਰਤਨ ਵਿੱਚ ਖਿੱਚ ਸੀ, ਜਿਵੇਂ ਇੱਕ ਭੌਰਾ ਖਿੱਚਿਆ ਜਾਂਦਾ ਹੈ, ਜਿਵੇਂ ਮੱਛੀ ਪਾਣੀ ਤੋਂ ਬਗੈਰ ਤੜਫਦੀ ਹੈ, ਜਿਵੇਂ ਮਾਂ ਬੱਚੇ ਤੋਂ ਬਗੈਰ ਨਹੀਂ ਰਹਿ ਸਕਦੀ, ਇਸ ਤਰ੍ਹਾਂ ਉਹਨਾਂ ਦੇ ਕੀਰਤਨ ਦੀ ਖਿੱਚ ਸੀ। ਤੇ ਜਿੰਨੇ ਕੁ ਸਿੰਘ ਉਸ ਵੇਲੇ ਹੋਇਆ ਕਰਦੇ ਸੀ, ਉਹ ਇੱਥੋਂ ਦਿੱਲੀ ਤੋਂ, ਲੁਧਿਆਣੇ ਤੋਂ, ਪਟਿਆਲੇ ਤੋਂ ਇਕੱਠੇ ਹੋ ਜਾਂਦੇ ਸੀ ਇੱਕ ਥਾਂ। ਬੜੇ ਥੋੜੇ ਜਿਹੇ ਗਿਣਤੀ ਮਿਣਤੀ ਦੇ ਸਿੰਘ ਸੀ, ਜਿਨ੍ਹਾਂ ਵਿੱਚ ਮੇਨ ਮੇਨ ਸੀ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ, ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਤਲਵਾੜਾ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਐਸ ਡੀ ਓ, ਤਾਂ ਭਾਈ ਸਾਹਿਬ ਭਾਈ ਅਮੋਲਕ ਸਿੰਘ ਜੀ ਲੰਡਨ ਵਾਲੇ, ਔਰ ਭਾਈ ਸਾਹਿਬ ਭਾਈ ਮੇਹਰ ਸਿੰਘ ਜੀ ਦਿੱਲੀ ਵਾਲੇ। ਇਹ ਮੇਨ ਕੀਰਤਨੀ ਹੁੰਦੇ ਸੀ, ਜਾਂ ਫਿਰ ਪੰਜ ਚਾਰ ਕੀਰਤਨੀਆਂ ਬੀਬੀਆਂ ਹੁੰਦੀਆਂ ਸੀ ਜਿਹੜੀਆਂ ਕੀਰਤਨ ਦੇ ਨਾਲ ਬੈਠ ਕੇ ਕੀਰਤਨ ਕਰਦੀਆਂ ਹੁੰਦੀਆਂ ਸੀ। ਬਹੁਤ ਸਾਰਾ ਸਵਾਲ ਉੱਠਦਾ ਹੈ ਕਿ ਕੀ ਉਸ ਵੇਲੇ ਸਿਮਰਨ ਨਹੀਂ ਸੀ ਕੀਤਾ ਜਾਂਦਾ? ਹੁਣ ਸਾਨੂੰ ਰੋਕਦੇ ਹੋ ਤੁਸੀਂ, ਵਾਹਿਗੁਰੂ ਵਾਹਿਗੁਰੂ ਕਿਉਂ ਕਰਦੇ ਹੋ? That is a question. ਪਰ ਹੁੰਦਾ ਸੀ, ਉਦੋਂ ਵੀ ਹੁੰਦਾ ਸੀ। ਮੈਂ ਖੁਦ ਦੇਖਿਆ ਕਿ ਸਿੰਘਾਂ ਦੀਆਂ ਦਸਤਾਰਾਂ ਵੀ ਲੱਥ ਜਾਂਦੀਆਂ ਸੀ। ਕੀਰਤਨ ਵਿੱਚ ਬੈਠਿਆਂ ਇੰਨੇ ਭੁੜਕਦੇ ਸੀ, ਇੰਨੇ ਜ਼ਬਰਦਸਤ ਸਿਮਰਨ ਵਿੱਚ ਚਲੇ ਜਾਂਦੇ ਸੀ ਕਿ ਇੱਕ ਵਾਰ ਇੱਕ ਸਿੰਘ ਦੀ ਦਸਤਾਰ ਲੱਥ ਗਈ। ਔਰ ਉਹ ਸਿਮਰਨ ਵਿੱਚ ਜਿਵੇਂ ਭਾਈ ਸਾਹਿਬ ਰੰਗਲੇ ਸੱਜਣਾ ਤੇ ਦੇਖਿਆ ਨਾ, ਇੱਕ ਸਿੰਘ ਦੀ ਸਿਰ ਥੱਲੇ ਸੀ ਤੇ ਪਿੱਛੋਂ ਮੱਛੀ ਵਾਂਗ ਉੱਠਿਆ ਸੀ। ਕਮਾਈ ਇਤਨੀ ਸੀ ਉਹਨਾਂ ਦੀ ਕਿ ਉਹਨਾਂ ਦੀ ਕਮਾਈ ਵੇਖ ਵੇਖ ਕੇ ਬਦੋ ਬਦੀ ਜੀ ਕਰਦਾ ਸੀ ਕਿ ਸਿਮਰਨ ਕਰੀਏ। ਤਾਂ ਖੈਰ ਦਾਸ ਨੂੰ ਇਹ ਦਾਤ ਪ੍ਰਾਪਤ ਹੋਈ ਪੰਦਰਾਂ ਵੀਹ ਸਾਲ ਕੀਰਤਨ ਵਿੱਚ ਅਮੋਲਕ ਸਿੰਘ ਦੇ ਨਾਲ। ਅਮੋਲਕ ਸਿੰਘ ਉਸ ਵੇਲੇ ਜੋੜੀ ਵਜਾਇਆ ਕਰਦਾ ਸੀ ਤੇ ਨਾਲ ਬੋਲਦਾ ਹੁੰਦਾ ਸੀ ਸਾਰੀ ਸਾਰੀ ਰਾਤ।
ਗਿਆਨੀ ਬੋਲ ਸਿੰਘ
ਆਸਟ੍ਰੇਲੀਆ ਵਾਲੇ।
ਅੱਛਾ।
ਆਸਟ੍ਰੇਲੀਆ ਵਾਲੇ। ਉਹ ਦਾਸ ਦੇ ਨਾਲ ਬਹੁਤ ਜੋੜੀ ਵਜਾਇਆ ਕਰਦਾ ਸੀ ਔਰ ਬਹੁਤ ਆਨੰਦ।